ਹਾਂਜੀ ਸਰ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਵਿਸ਼ਾਲ ਸੱਭਰਵਾਲ।
ਤੇ ਕੀ ਗੱਲ ਹੋਈ ਸਰ, ਕਿਹੜਾ ਇਲਾਕਾ ਹੈਗਾ ਜੀ?
ਸਰ, ਇਹ ਰਣਜੀਤ ਐਵਨਿਊ ਡੀ ਬਲੋਕ ਪੈਂਦਾ ਹੈ। ਇੱਥੇ ਸ਼ਰੇਆਮ ਸਾਰਾ ਗੁੰਡਾਗਰਦੀ ਹੋਈ ਹੈ, ਗੋਲੀ ਚੱਲੀ ਹੈ ਸਰ। ਗੋਲੀ ਵੀ ਇਦਾਂ ਦੀ ਚੱਲੀ ਕਿ ਇਲਾਕਾ ਪੂਰਾ ਸੁੰਨ ਹੋ ਗਿਆ ਹੈ ਔਰ ਸਰ ਸਾਰਾ ਪੋਸ਼ ਏਰੀਆ ਹੈ ਔਰ ਲੋਕਾਂ ਨੂੰ ਇੰਨੀ ਡਹਿਲ ਪਈ ਹੈ ਅੱਜ ਬਹੁਤ ਜ਼ਿਆਦਾ ਸਰ।
ਇੱਕ ਜਣੇ ਦੇ ਪੱਟ ਤੇ ਗੋਲੀ ਮਾਰ ਕੇ ਭੱਜ ਗਏ ਮੁੰਡੇ।
ਲੋਕ ਅੰਦਰਾਂ 'ਚ ਵੜ ਗਏ ਨੇ ਔਰ ਇੰਨੀ ਗੁੰਡਾਗਰਦੀ, ਇੰਨੀ ਬਦਮਾਸ਼ੀ।
ਕਿੰਨੀਆਂ ਫਾਇਰ ਕੀਤੇ ਗਏ ਆ?
ਸਰ, ਗਿਣਤੀ ਨਹੀਂ ਕੋਈ ਜੀ, ਗਿਣਤੀ।
ਕਿੰਨੇ ਸਰ ਨੌਜਵਾਨ ਕਿੰਨੇ ਮੌਜੂਦ ਸੀ ਇੱਥੇ?
ਕਿੰਨੇ ਨੌ
ਇੱਥੇ 15 ਤੋਂ 20 ਨੌਜਵਾਨ ਸੀਗੇ ਸਰ।
ਕਹਿੰਦੇ ਲਾਗੇ ਲੋਕਾਂ ਨੇ ਭੱਜ ਕੇ ਜਾਨ ਬਚਾਈ।
ਔਰ ਸਰ, ਸਾਰਿਆਂ ਨੇ ਆਪਣੇ ਆਪਣੇ ਘਰਾਂ ਦੇ ਬੂਹੇ ਬੰਦ ਕਰਕੇ ਜਾਨ ਬਚਾਈ ਹੈ ਜੀ। ਪ੍ਰਸ਼ਾਸਨ ਜ਼ਰੂਰ ਟਾਈਮ ਸਿਰ ਆਇਆ, ਪ੍ਰਸ਼ਾਸਨ ਅੱਛਾ ਕੰਮ ਕਰਦਾ ਹੈ। ਹੁਣ ਵੀ SHO ਰੋਬਨ ਜੀ ਵੀ ਆਏ ਸੀਗੇ।
ਤੇ ਕਿੰਨੇ ਜਣਿਆਂ ਨੂੰ ਗੋਲੀ ਵੱਜੀ ਹੈ?
ਸਰ, ਇਹ ਸਰ ਇੱਕ ਤੇ ਲੱਗੀ ਹੈ ਗੋਲੀ, ਉਹ ਲੈ ਗਏ ਮੌਕੇ ਤੇ। ਫਿਰ ਉਹ ਜਿਹੜੇ ਫਿਰ ਸਰ ਗੱਡੀਆਂ ਤੇ ਸੀਗੇ, ਕੁਝ ਪੈਦਲ ਸੀਗੇ ਜੀ।
ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਉਹ ਕਾਹਤੇ ਸੀ?
ਫਿਰ ਆਪਸ 'ਚ ਹੀ ਇਹ ਲੈ ਗਏ ਨੇ ਬੰਦੇ ਚੁੱਕ ਕੇ ਆਪ ਹੀ। ਪ੍ਰਸ਼ਾਸਨ ਦੇ ਸਿਰਫ ਖਾਲੀ ਖੋਲ ਹੱਥ ਲੱਗੇ ਨੇ ਫਿਲਹਾਲ।
ਤੁਸੀਂ ਮੌਕੇ ਤੇ ਸੀ?
ਹਾਂਜੀ, ਅਸੀਂ ਇੱਥੇ ਮੌਕੇ ਤੇ ਜੀ, ਉਹ ਸਾਹਮਣੇ ਕੋਠੀ ਆ, ਉੱਥੇ ਸੀਗੇ ਤੇ ਮੌਕੇ ਤੇ ਅਸੀਂ ਦੇਖਿਆ ਸਾਰਾ ਇਹ।
ਸਰ, ਲੋਕ ਸਹਿਮੇ ਹੋਏ ਨੇ ਆਸੇ ਪਾਸੇ।
ਸਰ, ਸਾਰਾ ਸਹਿਮੇ ਹੀ ਹੈ ਦੁਨੀਆ ਜੀ, ਡਰ ਹੈ ਜੀ ਬਿਲਕੁਲ। ਇਹ ਦੇਖੋ, ਇਹ ਮਾਹੌਲ ਹੀ ਡਰ ਵਾਲਾ ਹੈ ਜੀ। ਗੋਲੀ ਚੱਲਣੀ ਇਹ ਕੋਈ ਛੋਟੀ ਗੱਲ ਨਹੀਂ ਹੈ ਜੀ। ਇਲੈਕਸ਼ਨ ਕੋਡ ਆਫ ਕੰਡਕਟ ਲੱਗਾ ਹੋਇਆ ਵਾ, ਪਿਸਤੌਲ ਵੈਸੇ ਹੀ ਜਮ੍ਹਾਂ ਨੇ ਤੇ ਇਹ 2 ਨੰਬਰ ਦੇ ਹੀ ਹੋਣਗੇ ਫਿਰ।
ਜਮਾ ਹੈਗੇ ਤੇ ਪਰ ਇਹ ਦੋ ਨੰਬਰ ਦਾ।
ਐਕਚੁਅਲੀ 100% ਹੀ 2 ਨੰਬਰ ਦੇ ਹੋਣਗੇ, ਕਿਉਂਕਿ ਪ੍ਰਸ਼ਾਸਨ ਬਿਲਕੁਲ ਸਖਤ ਹੈ ਜੀ ਆਪਣੇ ਆਪ 'ਚ। ਪ੍ਰਸ਼ਾਸਨ ਤੇ ਕਹਿੰਦਾ ਹੈ ਕਿ।
ਅੱਜ ਸਾਨੂੰ ਜੀ ਘੰਟਾ ਕੁ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਰਣਜੀਤ ਐਵਨਿਊ ਵਿਖੇ ਹਰਤੇਜ ਹਸਪਤਾਲ ਦੇ ਕੋਲ ਗੋਲੀ ਚੱਲੀ ਹੈ, ਜਿਸ ਤੋਂ ਬਾਅਦ ਅਸੀਂ ਅਮਨਦੀਪ ਹਸਪਤਾਲ ਤੋਂ ਵੀ ਇੱਥੋਂ ਸਾਨੂੰ ਰੁਕਾ ਪਹੁੰਚਿਆ ਸੀਗਾ। ਇੱਥੇ ਆ ਕੇ ਅਸੀਂ ਅਜੇਦੀਪ ਨਾਮ ਦੇ ਸ਼ਖਸ ਨੂੰ ਮਿਲੇ ਆ, ਜਿਸ ਦੇ ਪੱਟ ਦੇ ਉੱਪਰ ਗੋਲੀ ਲੱਗੀ ਹੈ ਤੇ ਜੋ ਇਹਨਾਂ ਦੇ ਨਾਲ ਸਾਥੀ ਸਨ ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਜੋ ਪ੍ਰਾਈਮਾ ਫੇਸੀ ਦੱਸਣ ਤੇ ਇਹ ਸਾਹਮਣੇ ਆਇਆ ਵਾ ਕਿ ਜੋ ਇਹ ਅਜੇਦੀਪ ਸਿੰਘ ਅਤੇ ਇਹਨਾਂ ਦੇ ਨਾਲ ਸਾਥੀ ਆਕਾਸ਼ਦੀਪ ਸਿੰਘ ਆ, ਇਹ ਕੋਈ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ। ਇਹਨਾਂ ਨੇ ਕਿਸੇ ਅਰਸ਼ਦੀਪ ਨਾਮ ਦੇ ਲੜਕੇ ਦਾ ਵੀਜ਼ਾ ਕੋਈ ਬਲਿਹਾਰ ਸਿੰਘ ਤੇ ਅਰਸ਼ਦੀਪ ਸਿੰਘ, ਜੋ ਕਿ ਜੇਠੂਵਾਲ ਤੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਆ, ਉਹਨਾਂ ਨਾਲ ਕੋਈ ਵੀਜ਼ੇ ਦੇ ਲਈ ਗੱਲ ਹੋਈ ਸੀ, ਜਿਸ ਵਿੱਚ ਇਹਨਾਂ ਦੀ ਆਪਸ ਦੇ ਵਿੱਚ 26 ਲੱਖ ਰੁਪਏ 'ਚ ਗੱਲ ਹੋਈ ਸੀ। ਬਾਅਦ ਜਦੋਂ ਵੀਜ਼ਾ ਆਉਣ ਤੇ ਦੂਸਰੀ ਪਾਰਟੀ ਵੱਲੋਂ 29 ਲੱਖ ਰੁਪਏ ਦੀ ਮੰਗ ਕੀਤੀ ਗਈ, ਜਿਸ ਕਾਰਨ ਇਹਨਾਂ ਦਾ ਆਪਸ ਦੇ ਵਿੱਚ ਤਕਰਾਰਬਾਜ਼ੀ ਹੋ ਗਈ। ਉਸੇ ਤਕਰਾਰਬਾਜ਼ੀ ਦੇ ਚੱਲਦੇ ਇਹ ਕਿਸੇ ਮਸਲੇ 'ਚ ਅੱਜ ਇੱਥੇ ਆਏ ਸੀਗੇ, ਜਿਸ ਵਿੱਚ ਇਹਨਾਂ ਦੀ ਆਪਸ ਦੇ ਵਿੱਚ ਫਾਇਰਿੰਗ ਵਗੈਰਾ ਹੋਈ ਹੈ। ਇਹ ਹਜੇ ਮੌਕੇ ਤੇ ਜਾ ਕੇ ਵੈਰੀਫਾਈ ਕਰਾਂਗੇ ਕਿ ਸਾਰਾ ਇਨਸੀਡੈਂਟ ਕੀ ਹੋਇਆ ਜੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਇਹਨਾਂ ਵੱਲੋਂ?
ਇਹ ਹਜੇ ਮੌਕੇ ਤੇ ਜਾ ਰਹੇ ਹਾਂ ਜਿਸ ਤੋਂ ਬਾਅਦ
ਮੌਕੇ ਤੋਂ ਖੋਲ ਵੀ ਕਹਿੰਦੇ ਪੰਜ ਛੇ ਬਰਾਮਦ ਕੀਤੇ ਗਏ।
ਇਹ ਮੌਕੇ ਤੇ ਹਜੇ ਜਾ ਰਹੇ ਹਾਂ ਜੀ। ਸਾਡੀ ਪ੍ਰੀਲਿਮਿਨਰੀ SHO ਸਾਹਿਬ ਮੌਕੇ ਤੇ ਜਾ ਕੇ ਆਏ ਨੇ। ਮੌਕੇ ਤੇ ਸਾਰਾ ਜੋ ਹਜੇ ਤੱਕ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਸਿਰਫ ਇੱਕ ਪਾਸੇ ਦੀ ਮਿਲੀ ਹੈ, ਜੋ ਇਹ ਅਜੇਪਾਲ ਸਿੰਘ ਇਹਨਾਂ ਦੇ ਪੱਟ ਤੇ ਗੋਲੀ ਲੱਗੀ ਹੈ ਤੇ ਇਹ ਹਜੇ ਵੈਰੀਫਾਈ ਕਰਾਂਗੇ ਜੀ ਕਿ
ਘਰ ਦੀ ਵਿੱਚ ਕੋਈ ਫਾਇਰਿੰਗ ਹੋਈ ਹੈ? ਸਰ, ਕਿਹੜੇ ਹਥਿਆਰ ਆ, ਕੋਈ ਲਾਇਸੈਂਸੀ ਜਾਂ ਕਿਉਂਕਿ ਪੁਲਿਸ ਵੱਲੋਂ ਤਾਂ ਕਿਹਾ ਗਿਆ ਹੈ ਕਿ ਜਮ੍ਹਾਂ ਕਰਵਾਏ ਜਾਣ।
ਇਹ ਜੀ ਹਜੇ ਵੈਰੀਫਾਈ ਕਰਾਂਗੇ ਇਹਨਾਂ ਦਾ ਸਟੇਟਮੈਂਟ ਲੈ ਕੇ, ਉਸ ਤੋਂ ਬਾਅਦ ਐਫ ਰਜਿਸਟਰ ਕਰਾਂਗੇ, ਫਿਰ ਜੋ ਦੋਸ਼ੀ ਹੱਥ 'ਚ ਆਉਂਦੇ ਨੇ ਉਹ ਤੋਂ ਬਾਅਦ ਦੱਸ ਸਕਦੇ ਹਾਂ ਜੀ।
Thank.